ਆਪ ਨਹੀਂ ਕਰਾਂਗੇ ਨਾਲੇ ਨਾਲੇ ਗੱਲ ਆਹੀ ਜਗਾ ਦੇ ਵਿੱਚ ਜਿਹੜਾ ਟੈਂਟ ਸੀ ਕਿਉਂ ਰਿਹਾ ਸੀਗਾ ਤਾਂ ਸਾਡੇ ਆਪਾਂ ਮਾਵਾ ਜਿਹੜੇ ਬਜ਼ੁਰਗ ਆ ਉਹ ਬੈਠੇ ਸੀਗੇ ਤਾਂ ਰਾਤ ਸਟੇਮਣੀ ਕਮੇਟੀ ਦੀ ਤਾਂ ਉਹ ਸਾਰੀ ਜਿਹੜਾ ਆਪਣਾ ਹੁਣ ਰਾਤ ਦੇ ਰਾਤ ਉਹ ਜਿਹੜਾ ਸ਼ੈਡ ਹੈ ਉਹ ਹੋ ਗਿਆ ਤਾਂ ਥੋੜੇ ਸਮੇਂ ਚ ਜਦੋਂ ਨੂੰ ਸਟੇਜ ਲਗਣੀ ਹੈ ਉਦੋਂ ਨੂੰ ਮੁਕੰਮਲ ਹੋਣਾ ਤੁਪਾਂ ਸਾਡੇ ਕੋਲੇ ਮੋਟੀਆਂ ਵਾਲੇ ਆਏ ਨਹੀਂ ਵੀ ਭੂਤ ਵੀ ਮਾੜੀ ਜੀ ਹੋਵੇ ਤਾਂ ਇਹ ਸਾਡ ਦੇ ਲੈ ਕੇ ਮੈਂ ਉਹ ਬੇਨਤੀ ਕਰਦਾ ਕਿਸਾਨਾਂ ਨੂੰ ਕਿ ਇੰਤਜ਼ਾਮ ਛੋੜੇ ਪੈਸਿਆਂ ਨਾਲ ਜਿਹੜੀ ਸਟੇਜ ਨੂੰ ਸਹਾਇਤਾ ਹੋ ਰਹੀ ਹੈ ਜਿਹੜੇ ਸੰਤ ਮਹਾਪੁਰਸ਼ ਆਪ ਦੀ ਦਸਾਂ ਨੌਹਾਂ ਦੀ ਕਮਾਈ ਤੋਂ ਕੱਟ ਕੇ ਸਟੇਜ ਕੋਲੇ ਸਹਾਇਤਾ ਕਰਦੇ ਆ ਜਾਂ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਆ ਰਹੀਆਂ ਨੇ ਉਹ ਹਾਜ਼ਰੀ ਲਵਾ ਰਹੀਆਂ ਹਨ ਆ ਉਹਨਾਂ ਦੇ ਪਿੱਛੇ ਪੈਸਾ ਦੇ ਵਿੱਚੋਂ 4 ਲੱਖ ਦਾ ਪ੍ਰੋਜੈਕਟ ਸੀ ਜਿਹੜਾ ਆਪਾਂ ਰਾਤ ਤੇ ਰਾਤ ਜਿਹੜਾ ਸੋਚ ਕੇ ਕਮੇਟੀ ਨੇ ਫੈਸਲਾ ਲੈ ਕੇ ਉਹ ਆਪਣਾ ਲੰਮਾ ਸ਼ੁਰੂ ਕਰਤਾ ਮੈਨੂੰ ਲੱਗਦਾ ਵੀ 12 ਘੰਟਿਆਂ ਦੇ ਵਿੱਚ ਇਹ ਕੰਮ ਮਿਸਤਰੀ 7 ਵਜੇ ਇਸ ਸਥਿਤੀ ਦੇ ਵਿੱਚ ਆ ਸਾਡੇ ਨਾਲੋਂ ਮਿਸਤਰੀ ਵੀ ਖੜੇ ਨੇ ਜਿਹੜੇ ਕਹਿੰਦੇ ਵੀ ਵਾਰੰਟੀ ਆਰ ਦੇ ਦੋਗੇ ਤਾਂ ਆਪਾਂ ਸਾਰੇ ਪੰਡਾਲ ਦੇ ਵਿੱਚ ਵਾਰੰਟੀ ਆਰੇ ਆ ਇੱਥੇ ਕੋਈ ਉਹ ਹਟਾਏ ਨਹੀਂ ਵੀ ਢਾਟੇ ਟੁੱਟਿਆ ਬਣ ਕੇ ਆਲਾ ਕੋਈ ਆਗੂ ਹੋਵੇ ਸਭ ਨੂੰ ਅੱਲਾਹ ਆਪ ਚਾਦਰ ਚੱਕਣ ਵਾਲੀ ਨੇ ਜਦ ਤੱਕ ਕਿ ਆਪਾਂ ਜਿਹੜਾ ਨੂੰ 12 ਵਜੇ ਨੂੰ ਸਟੇਜ ਨੂੰ ਮੁਕੰਮਲ ਕਰ ਦਿਆਂਗੇ ਆਹ ਲੋਕੋ ਮਾਰੋ ਹਮਲਾ ਕਿ ਆਪਾਂ ਖਨੌਰੀ ਨੂੰ ਦਿੱਲੀ ਬਣਾ ਦਈਏ ਦਿੱਲੀ ਦਾ ਆਪਾਂ ਨਹੀਂ ਜਾਣ ਦਿੰਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਹੀ ਐਸੇ ਧਰਤੀ ਤੋਂ ਤਾਂ ਪੂਰੀ ਦੁਨੀਆ ਨੂੰ ਦਿੱਲੀ ਦੇ ਸੇ ਜਿਹੜਾ ਪ੍ਰਧਾਨ ਮੰਤਰੀ ਮੰਨ ਨਹੀਂ ਰਿਹਾ ਤੇ ਮਜਬੂਰ ਕਰੀਏ ਜਿਵੇਂ ਤਿੰਨੇ ਕਾਨੂੰਨ ਉਹਨੇ ਲਾਣ ਕੀਤੇ ਸੀ ਤੇ ਥੋੜੇ ਸਮੇਂ ਦੇ ਵਿੱਚ ਐਮਐਸਪੀ ਗਰੰਟੀ ਕਾਨੂੰਨ ਦਾ ਲਾਣ ਕਰਵਾਵਾਂਗੇ ਤਾਂ ਇਸ ਲਈ ਇੰਤਜ਼ਾਮ ਸਾਰੇ ਬਣ ਚੁੱਕੇ ਨੇ ਨਾਲ ਹੀ ਇਹ ਕੱਲਾ ਛੱਡ ਨਹੀਂ ਪਿਆ ਜਿਹੜਾ ਆਪਣਾ ਮਾਹੀ ਹੋਟਲ ਹੈ ਉਥੇ ਆਪਣੀ ਸੰਗਤ ਵੱਲੋਂ ਜਾ ਦਾ ਆਪਣਾ ਪਿਸਾਂ ਦਾ ਡੱਡਾ ਦਾ ਜਿਹੜੇ ਲੰਗਰ ਵੀ ਲੱਗ ਚੁੱਕੇ ਨੇ ਤਾਂ ਇਸ ਕਰਕੇ ਮੈਨੂੰ ਲੱਗਦਾ ਕਿਸੇ ਜਲਦੀ ਘਾਟ ਨਹੀਂ ਸਿਰਫ ਘਾਟ ਹੈ ਤਾਂ ਹੁਣ ਅਰਜਾਈਆਂ 'ਚੋਂ ਉੱਠ ਕੇ ਆਪ ਦੀ ਟਰੈਕਟਰ ਵਾਲੀ ਤਿਆਰ ਕਰਕੇ ਮੋਰਚੇ ਚ ਆਉਂਦੀ ਆ ਆਦੋ ਕਿਸੇ ਦਾ ਸੰਘਰਸ਼ ਆ ਅੱਜ ਪ੍ਰਧਾਨ ਨੂੰ 29 ਦਿਨ ਹੋ ਗਏ ਆ ਤਾਂ 29 ਦਿਨ ਭੁੱਖਾ ਰਹਿਣਾ ਠੰਡ ਦੇ ਵਿੱਚ ਬੈਠਣਾ ਭਰਾਵੋ ਕਿਹਦੇ ਲਈ ਆਪਣੇ ਲਈ ਦੇਖੀ ਆ ਆਓ ਮਾਰੋ ਹਮਲਾ ਪਿੰਡਾਂ ਦੇ ਵਿੱਚੋਂ ਟ੍ਰੈਕਟਰ ਵਾਲਿਆਂ ਲੈ ਕੇ ਮੋਰਚੇ ਨੂੰ ਆਪਾਂ ਦਿੱਲੀ ਬਣਾ ਗਏ ਧੰਨਵਾਦ